ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਤੁਹਾਡੇ ਵਾਸਤੇ ਇੱਕ ਮੈਂ ਨਵੇਂ ਸੂਟ ਦੀ ਵੀਡੀਓ ਲੈ ਕੇ ਆਈ ਹਾਂ ਤੁਹਾਡੇ ਵਾਸਤੇ, ਸਿੰਧੀ ਵੱਡੀ ਬੂਟੀ ਚੌਰਸ ਸਿੰਧੀ ਦੀ। ਉਹ ਅੱਜ ਮੈਂ ਸਿਖਾਊਂ ਤੁਹਾਨੂੰ ਛਾਪਣੀ ਕਿਵੇਂ ਟਰੇਸ ਕਰੀਦੀ ਹੈ, ਕਿਵੇਂ। ਇਸ ਤਰ੍ਹਾਂ ਆਹ ਵੱਡੀ ਬੂਟੀ ਮੈਂ ਬਣਾਈ ਹੈ। ਇਸ ਤਰ੍ਹਾਂ ਕਾਗਜ਼ ਲੈ ਲੈਣਾ, ਆਹ ਵੱਡੀ ਬੂਟੀ ਡੇਢ ਇੰਚ ਇੱਧਰੋਂ, ਡੇਢ ਇੱਧਰੋਂ ਤੇ ਡੇਢ, ਚਾਰੇ ਪਾਸੇ ਡੇਢ ਇੰਚ ਲਾਈਨ ਮਾਰ ਕੇ ਉਹਨੂੰ ਫਿਰ ਵਿਚਕਾਰੋਂ ਕ੍ਰੋਸ ਕਰ ਲੈਣਾ। ਫਿਰ ਇਹ ਚਾਰ ਬੂਟੀਆਂ ਇਸ ਤਰ੍ਹਾਂ ਛਾਪ ਲੈਣੀਆਂ ਨੇ, ਜਿਵੇਂ ਮੈਂ ਛਾਪੀਆਂ ਹੋਈਆਂ। ਛੋਟੀ ਸਿੰਧੀ ਪਹਿਲਾਂ ਮੈਂ ਛਾਪਣੀ ਦੱਸੀ ਹੋਈ ਹੈ, ਉਸ ਤਰ੍ਹਾਂ ਬਣਾ ਲੈਣੀਆਂ ਨੇ। ਵਿਚਲੀ ਆਪੇ ਬਣ ਜੂਗੀ, ਜਦੋਂ ਆਪਾਂ ਚਾਰ ਬਣਾ ਲਈਆਂ ਵਿਚਲੀ ਆਪਣੇ ਆਪ ਬਣ ਜਾਣੀ ਹੈ। ਇਸ ਤਰ੍ਹਾਂ ਚੌਰਸ ਬੂਟੀ ਬਣ ਜੂਗੀ ਤੇ ਉਸ ਤਰ੍ਹਾਂ ਗਲੀਆਂ ਕੱਢ ਕੇ ਆਪਾਂ ਕੱਪੜੇ ਤੇ ਛਾਪ ਲੈਣੀ ਹੈ। ਇਹ ਹੋ ਗਈ ਛਪਾਈ। ਜੇ ਸਮਝ ਨਹੀਂ ਆਊਗਾ ਆਪਾਂ ਫਿਰ ਵੀ ਦੱਸ ਦਾਂਗੇ, ਦੁਬਾਰਾ ਪੁੱਛ ਸਕਦੇ ਤੁਸੀਂ। ਇਹ ਹੋ ਗਈ ਛਪਾਈ। ਹੁਣ ਆਪਾਂ ਸਟਾਰਟ ਕਰਦੇ ਹਾਂ ਇਹਨੂੰ ਬਣਾਉਣਾ। ਇਹਦੀ ਮੈਂ ਛੋਟੀ ਬੂਟੀ ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕੀ ਹਾਂ, ਉਹ ਉਸ ਤਰ੍ਹਾਂ ਹੀ ਬਣੂ। ਇਹ ਵੱਡੀ ਹੈ ਚੌਰਸ ਬੂਟੀ, ਇਹਨੂੰ ਆਪਾਂ ਦੱਸਾਂਗੇ। ਪਹਿਲਾਂ ਆਪਾਂ ਜਿਹੜਾ ਆਪਾਂ ਨੇ ਇਹ ਇਹ ਮੂੰਹ ਇਹ ਪੌਂਚੇ ਬਣਾ ਰਹੀ ਹਾਂ ਮੈਂ, ਸ਼ਰਟ ਦੀਆਂ ਬਾਹਾਂ ਤੇ ਪੌਂਚੇ ਤੇ ਕਮੀਜ਼ ਦੇ ਦੋ ਖੁੰਝਿਆਂ 'ਚ ਇਹ ਸਾਰੀਆਂ ਦੱਸ ਦਿੰਦੀ ਹਾਂ। ਹੁਣ ਮੈਂ ਫੁੱਲ ਤੋਂ ਸਟਾਰਟ ਕਰਦੀ ਹਾਂ। ਫੁੱਲ ਮੈਂ ਪਹਿਲਾਂ ਵੀ ਦੱਸਿਆ ਹੋਇਆ, ਵੈਸੇ ਇੱਕ ਵਾਰੀ ਫਿਰ ਦੱਸ ਦਿੰਦੀ ਹਾਂ। ਇਹ ਮੈਂ ਵਿਚਾਲੇ ਇੱਥੇ ਫੁੱਲ ਦੇ ਫੁੱਲ ਛਾਪ ਲਿਆ, ਮਤਲਬ ਉਹ ਤਾਂ ਆਪਾਂ ਹੱਥ ਨਾਲ ਵੀ ਛਾਪ ਸਕਦੇ ਹਾਂ। ਇਸ ਤਰ੍ਹਾਂ ਵਿਚਾਲੇ ਕੱਢ ਲਈ ਤੇ ਫਿਰ ਇੱਥੋਂ ਟਾਂਕਾ ਭਰ ਲਿਆ। ਇੰਨੀ ਕੁ ਇੰਨੀ ਕੁ ਜਗ੍ਹਾ, ਇੰਨੀ ਕੁ ਸਪੇਸ ਇੱਥੇ ਛੱਡ ਦੇਣੀ ਆ, ਇੰਨੀ ਕੁ। ਤੇ ਇੱਥੇ ਇੱਥੋਂ ਫਿਰ ਇੱਧਰੋਂ ਦੀ ਦੱਬ ਲਿਆ ਇਹਨੂੰ, ਜਿਵੇਂ ਜਿਵੇਂ ਛਪਾਈ ਉੱਥੀ ਉਹਦੀ ਜੜ 'ਚ ਸੂਈ ਕੱਢ ਲੈਣੀ ਹੈ। ਦੇਖੋ, ਇਹ ਇਸ ਤਰ੍ਹਾਂ ਤੁਸੀਂ ਇਹਨੂੰ ਸਟਾਰਟ ਕਰ ਲੈਣਾ। ਇਹ ਜਿਹੜਾ ਥਰੈਡ ਲਿਆ ਮੈਂ, ਇਹ ਐਂਕਰ ਦਾ ਧਾਗਾ, ਇਹਨੂੰ ਦੂਹਰਾ ਕਰਿਆ, ਇਹਦੇ 'ਚ ਦੂਹਰਾ ਕਰਿਆ। ਇਹ ਬਟੇ ਵਾਲੀ ਐਂਕਰ ਦੀ ਰੀਲ ਹੈ ਜਿਹੜੀ, ਇਹ ਬੂਟੀ ਉਹਦੀ ਪਾਈ ਹੈ ਮੈਂ, ਪਰ ਇਹਦੀ ਵੀ ਪੈ ਜੂਗੀ, ਇਹ ਤੁਹਾਡੀ ਇੱਛਾ ਹੈ, ਜਿਵੇਂ ਮਰਜ਼ੀ ਪਾ ਲਓ। ਇਹ ਦੇਖੋ, ਹੁਣ ਇੱਥੋਂ ਕੱਢ ਕੇ ਨੀਚੇ ਨੀਚੇ ਤੋਂ ਕੱਢੀ ਜਾਣਾ ਤੇ ਇੱਧਰੋਂ ਨਿੱਕਾ ਜਿਹਾ ਟਾਂਕਾ ਇਸ ਤਰ੍ਹਾਂ ਭਰ ਲੈਣਾ, ਧਾਗਾ ਮੂਹਰੇ ਤੇ ਇਸ ਤਰ੍ਹਾਂ ਇੱਧਰੋਂ ਵੀ ਇੰਨਾ ਕੁ ਚੱਕ ਲੈਣਾ ਤੇ ਐਂ ਥੋੜ੍ਹਾ ਜਿਹਾ ਨੀਚੇ ਇੰਨਾ ਅਤੇ ਇਸ ਤਰ੍ਹਾਂ। ਇਹ ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਬਹੁਤ ਵਾਰੀ, ਪੱਤੀਆਂ ਵੀ ਇਸੇ ਤਰ੍ਹਾਂ ਭਰੀਆਂ ਜਾਂਦੀਆਂ ਨੇ। ਇਹ ਉੱਪਰੋਂ ਛਪਾਈ ਦੇ ਮੁਤਾਬਕ ਗੋਲਾਈ 'ਚ ਜਾਈ ਜਾਊਗਾ ਅਤੇ ਪੱਤੀ ਤਿੱਖੀ ਹੁੰਦੀ ਹੈ, ਉਹ ਤਿੱਖਾ ਆਪਣੇ ਆਪ ਛਪਾਈ ਦੇ ਮੁਤਾਬਕ ਢਲਿਆ ਹੋਈ ਜਾਂਦਾ। ਉਹ ਇਸ ਤਰ੍ਹਾਂ ਹੁੰਦੀ ਹੈ ਪੱਤੀ, ਜਿਵੇਂ ਆਹ ਬਣਾਇਆ ਹੋਇਆ ਫੁੱਲ। ਇਹ ਸੂਟ ਬਹੁਤ ਸੋਹਣਾ ਤਿਆਰ ਹੋਊਗਾ ਬਣ ਕੇ। ਸਿੰਧਾ ਦਾ ਸਿੰਧੀ ਹੈ ਜਿਹੜੀ, ਉਹਦਾ ਟਰੈਂਡ ਹੋ ਰਿਹਾ ਬਹੁਤ ਜ਼ਿਆਦਾ। ਇਹ ਹਰ ਇੱਕ ਨੂੰ ਆਉਂਦੀ ਨਹੀਂ, ਪਰ ਮੈਨੂੰ ਮੇਰਾ ਤਰੀਕਾ ਸੌਖਾ ਲੱਗਦਾ। ਜਿਵੇਂ ਮੈਂ ਸਿੰਧੀ ਦਾ ਤੋਪਾ ਪਾਉਂਦੀ ਹਾਂ, ਮੈਂ ਕੋਈ ਇਸ ਤਰ੍ਹਾਂ ਪਾਉਂਦਾ ਨਹੀਂ ਦੇਖਿਆ ਅਤੇ ਟਾਈਮ ਬਚਦਾ ਮੇਰੇ ਜਿਹੜਾ ਮੈਂ ਤੋਪਾ ਪਾਉਂਦੀ ਹਾਂ ਸਿੰਧੀ ਦਾ ਉਹਦੇ 'ਚ। ਫਿਲਹਾਲ ਮੈਂ ਪਹਿਲਾਂ ਪੱਤੀਆਂ 'ਤੇ ਆਹ ਦੱਸਦਾ, ਫਿਰ ਤੁਹਾਨੂੰ ਇਹ ਫੁੱਲ ਜਿਹੜਾ ਮੈਨੂੰ ਐਂ ਲੱਗਦਾ ਵੀ ਦੋ ਵੀਡੀਓ ਬਣਨਗੇ ਸ਼ਾਇਦ, ਕਿਉਂਕਿ ਤਣਾਈ ਨੂੰ ਵੀ ਟਾਈਮ ਲੱਗਦਾ ਜਿਹੜੀ ਸਿੰਧੀ ਧੁੱਪ ਹੈ ਅਤੇ ਉਹਦੀ ਬੁਣਾਈ ਨੂੰ ਵੀ। ਅਤੇ ਇਹ ਤਾਂ ਤੁਹਾਨੂੰ ਪਤਾ ਹੀ ਹੋਣਾ ਅੱਗੇ ਵੀ ਪਹਿਲਾਂ ਤਾਂ ਤੁਸੀਂ ਪੋਲਾ ਤੋਪਾ ਹੀ ਕਹਿੰਦੇ ਨੇ ਇਹਨੂੰ ਵੈਸੇ ਤਾਂ। ਇਹ ਤਾਂ ਇਸ ਤਰ੍ਹਾਂ ਪਾਊਗਾ ਫੁੱਲ ਸਾਰਾ। ਜਦੋਂ ਹੁਣ ਇੱਧਰਲੀ ਸਾਈਡ ਬਣ ਗਈ, ਹੁਣ ਇੱਧਰਲੀ ਸਾਈਡ ਕੱਢ ਲਿਆ ਆਪਾਂ ਨੇ, ਬਸ ਇਹ ਵੀ ਹੁਣ ਇੱਧਰੋਂ ਆਈਂ ਬਣੀ ਜਾਊਗਾ। ਹੋ ਗਿਆ ਆਪਣਾ ਤਿਆਰ। ਇਸੇ ਤਰ੍ਹਾਂ ਇਹ ਤਿਆਰ ਹੋਊ, ਇਹ ਸਾਰੇ ਇਸੇ ਤਰ੍ਹਾਂ ਹੀ ਤਿਆਰ ਹੋਣਗੇ ਇਹ ਫੁੱਲ ਜਿੰਨੇ ਵੀ ਹੈਗੇ ਨੇ। ਤਿੰਨ ਫੁੱਲ ਨੇ, ਚੌਥਾ ਹੈ ਆਹ ਚੀਜ਼, ਪੰਜਵਾਂ ਆਹ ਚੀਜ਼ ਹੈ। ਇਹ ਚੀਜ਼ ਹੈ ਜਿਹੜੀ ਇਹ ਥੋੜ੍ਹੀ ਜਿਹੀ ਮੈਂ ਦੱਸ ਦਿੰਦੀ ਹਾਂ ਵੀ ਕਿਵੇਂ ਭਰਨੀ, ਕਿਵੇਂ ਕਰਨੀ ਆ। ਇਹ ਦੇਖੋ, ਇਸ ਤਰ੍ਹਾਂ ਪਹਿਲਾਂ ਇਹ ਛਾਪ ਲੈਣੀ ਆ, ਛਾਪ ਕੇ ਫਿਰ ਮੈਂ ਟੇਢਾ ਟੇਢਾ ਬਸ ਪਾਈ ਜਾਣਾ, ਸਿੱਧਾ ਹੀ ਤੋਪਾ ਕੱਢੀ ਜਾਣਾ ਆਲੇ ਦੁਆਲੋਂ। ਇਹ ਦੋ ਰੰਗਾਂ ਦਾ ਹੋ ਜਾਊਗਾ।
ਆਹ ਦੇਖੋ, ਇਸ ਤਰ੍ਹਾਂ ਟੇਢਾ ਟੇਢਾ ਨੀਚੇ ਨੀਚੇ ਕੱਢੀ ਜਾਣਾ। ਇੱਥੋਂ ਨੀਚੇ ਕੱਢ ਲਈ ਸੂਈ, ਇੱਧਰੋਂ ਇਹਦੇ ਇਹਦੇ ਅੱਧ 'ਚ ਕੱਢ ਲਈ ਜਿਹੜਾ ਆਪਾਂ ਪਹਿਲਾਂ ਬਣਾਇਆ। ਸੋ ਆਪੇ ਨੀਚੇ ਆਈ ਜਾਊਗੀ ਪੱਤੀ। ਇਹ ਛੋਟੀ ਆ ਬਸ, ਛੋਟੀ ਤੇ ਛੋਟੇ ਟਾਂਕੇ ਭਰਨੇ ਨੇ, ਵੱਡੀ ਤੇ ਵੱਡੇ, ਉਸੇ ਤਰ੍ਹਾਂ ਬਣ ਜੂਗੀ ਇਹ। ਆਹ ਪੱਤੀ ਬਣ ਗਈ। ਲੈਣਾ ਵਿੱਚੋਂ ਸਿਰੇ ਤੇ ਸੂਈ ਕੱਢ ਲੈਣੀ ਆਪਾਂ ਵਿਚਾਲੇ। ਇਹਨੂੰ ਆਪਾਂ ਖੂੰਜੇ ਚੋਂ ਕੱਢ ਲੈਣਾ ਇੱਥੋਂ ਧਾਗਾ। ਇਹ ਐਵੇਂ ਹੀ ਟੇਢਾ ਚੱਲੂਗਾ, ਮਤਲਬ ਇੰਨੀ ਜਗ੍ਹਾ ਪਿੱਛੇ ਤੋਂ ਸੂਈ ਲੈ ਲੈਣੀ ਆਪਾਂ ਇੱਥੋਂ, ਇਸ ਚੀਜ਼ ਤੋਂ ਇੱਥੋਂ, ਫਿਰ ਐਵੇਂ ਸਿੱਧੇ ਹੀ ਟਾਂਕਾ ਕੱਢੀ ਜਾਣਾ। ਇਹ ਪੱਤੀਆਂ ਮੈਂ ਜਿਹੜੀ ਸਿਲਕ ਦੀ ਰੀਲ ਹੁੰਦੀ ਆ, ਸਿਲਕ ਰੀਲ, ਇਹ ਪੱਤਾ ਆਪਾਂ ਭਰ ਲਿਆ। ਹੁਣ ਆਪਾਂ ਨੇ ਡੰਡੀ ਤੁਹਾਨੂੰ ਪਹਿਲਾਂ ਵੀ ਦੱਸੀ ਹੋਈ ਆ, ਸਿੱਧੇ ਤੋਪੇ ਨਾਲ ਬਣਾ ਲਓ ਚਾਹੇ ਕੁੰਡੀ ਤੋਪੇ ਨਾਲ ਬਣਾ ਲਓ, ਤੁਹਾਡੀ ਇੱਛਾ। ਇਹ ਡੰਡੀਆਂ ਮੈਂ ਪਹਿਲਾਂ ਕਈ ਵਾਰੀ ਦੱਸ ਚੁੱਕੀ ਹਾਂ। ਅਤੇ ਹੁਣ ਇਹ ਉਰੇ ਇੱਕ ਪੱਤਾ ਬਣਿਆ ਹੋਇਆ, ਉਹ ਦੱਸ ਰਹੀ ਹਾਂ ਮੈਂ, ਛੋਟਾ ਜਿਹਾ ਪੱਤਾ ਹੈ ਆਹ ਸੀ, ਇਹ ਦੱਸ ਰਹੀ ਹਾਂ ਮੈਂ, ਛੋਟਾ ਜਿਹਾ ਪੱਤਾ ਆਹ ਸੀ ਇੱਥੇ ਬਣਿਆ ਹੋਇਆ ਅਤੇ ਉਰੇ ਵੀ ਬਣੇ ਹੋਏ ਨੇ, ਇਸੇ ਤਰ੍ਹਾਂ ਹੀ ਪੈਣਗੇ ਸਾਰੇ ਪੱਤੇ। ਇੱਥੇ ਸੂਈ ਕੱਢ ਲੈਣੀ ਆ ਅਤੇ ਧਾਗਾ ਮੂਹਰੇ ਕਰ ਲੈਣਾ ਇਸ ਤਰ੍ਹਾਂ, ਇੰਨੇ ਕੁ ਫਾਸਲੇ ਨਾਲ ਇੱਥੋਂ ਕੱਢ ਲੈਣੀ ਆ ਇੱਧਰੋਂ ਇਸ ਤਰ੍ਹਾਂ। ਫਿਰ ਇੱਥੋਂ ਟਾਂਕਾ ਥੋੜ੍ਹਾ ਜਿਹਾ ਵੱਡਾ ਕਰਕੇ ਤਿੱਖਾ ਜਿਹਾ ਅੱਗੇ ਨੂੰ ਐਂ ਭਰ ਲੈਣਾ। ਫਿਰ ਸੂਈ ਇੱਥੇ, ਫਿਰ ਇਹਦੇ ਵਿੱਚ ਦੀ ਇਹ ਇਸ ਤਰ੍ਹਾਂ। ਇਹ ਆਪਦੀ ਮਰਜ਼ੀ ਹੈ, ਦੋ ਚੱਕਰ ਲਾਓ। ਜੇ ਮੋਟਾ ਪੱਤਾ ਬਣਾਉਣਾ ਤੇ ਦੋ ਤਿੰਨ ਤਿੰਨ ਵਾਰੀ ਪਾ ਸਕਦੇ ਆ। ਇੱਥੋਂ ਦੀ ਮੈਂ ਦੋ ਵਾਰੀ ਪਾਇਆ ਆ। ਜੇ ਜਿੰਨੀ ਮੋਟਾ ਬਣਾਉਣਾ ਉਨਾ ਮੋਟਾ ਬਣ ਜਾਂਦਾ। ਫਿਰ ਇਸ ਤਰ੍ਹਾਂ ਮੂਹਰੇ ਧਾਗਾ ਕਰਕੇ ਜਿਵੇਂ ਆਪਾਂ ਕਾਜ ਬਣਾਉਂਦੇ ਆ ਇਹਦੇ ਕਮੀਜ਼ ਦੇ ਨੂੰ ਕਾਜ ਪੱਤਾ ਵੀ ਕਹਿੰਦੇ ਨੇ, ਕਾਜ ਫੁੱਲ ਵੀ ਬਣਦਾ ਇਹ ਇਹਦਾ, ਉਹ ਵੀ ਆਪਾਂ ਅੱਗੇ ਬਣਾਵਾਂਗੇ। ਆ ਦੇਖੋ, ਇਹ ਇਸ ਤਰ੍ਹਾਂ ਹੀ ਮੂਹਰੇ ਧਾਗਾ ਕਰਿਆ, ਵਿੱਚ ਦੀ ਸੂਈ ਦੇ ਇਹਦੇ ਵਿੱਚ ਦੀ ਲੰਘਾਇਆ ਤੇ ਇਸ ਤਰ੍ਹਾਂ ਕਰਿਆ। ਦੇਖੋ, ਇਹ ਜਮੀ ਆਸਾਨ ਹੈ। ਦੇਖੋ, ਇਸ ਤਰ੍ਹਾਂ ਜਦ ਇਹ ਹੁਣ ਸਿਰੇ ਤੇ ਆ ਗਿਆ, ਇਹਨੂੰ ਇੱਥੋਂ ਜੇ ਆਪਾਂ ਐਂ ਰੱਖ ਦਾਂਗੇ ਤਾਂ ਇਹ ਉਲਟ ਜੂਗਾ। ਇਹਨੂੰ ਇੱਥੇ ਹੀ ਐਵੇਂ ਨੀਚੇ ਕੱਢ ਲਓ। ਦੇਖੋ, ਇੱਥੇ ਹੀ ਨੀਚੇ ਕੱਢ ਲਓ ਇਹਨੂੰ। ਫਿਰ ਇਹਦੇ ਵਿੱਚ ਦੀ ਕੱਢ ਕੇ ਇੱਥੋਂ ਐਂ ਕੱਢ ਲਓ। ਫਿਰ ਇੱਧਰਲਾ ਇੱਧਰਲੀ ਸਾਈਡ ਇਸ ਤਰ੍ਹਾਂ, ਇਸ ਤਰ੍ਹਾਂ, ਇਹ ਸਾਰਾ ਹੀ ਇਸ ਤਰ੍ਹਾਂ ਬਣ ਜੂਗਾ ਪੱਤਾ। ਇਹ ਆਪਾਂ ਬਣਾ ਕੇ ਇਹ ਸਾਰੇ ਪੱਤੇ ਡੰਡੀਆਂ ਤੇ ਇਹਦਾ ਬਣ ਗਿਆ ਹੋਇਆ ਪਾਰਟ ਪਹਿਲਾ। ਤੇ ਉਮੀਦ ਕਰਦੇ ਤੁਹਾਨੂੰ ਸਮਝ ਆ ਗਈ ਹੋਊਗੀ। ਜੇ ਨਹੀਂ ਸਮਝ ਆਊ ਤਾਂ ਤੁਸੀਂ ਜ਼ਰੂਰ ਦੱਸਣਾ, ਮੈਨੂੰ ਪੁੱਛ ਲੈਣਾ ਵੀ ਕਿਵੇਂ ਬਣਦਾ ਇਹ, ਆਪਾਂ ਦੁਬਾਰਾ ਦੱਸਾਂਗੇ। ਤੇ ਇੱਥੇ ਵੀ ਮੈਂ ਦੱਸਿਆ ਤੁਹਾਨੂੰ ਭਰਨਾ, ਗੱਠ ਤੋਪਾ ਭਰਿਆ ਹੋਇਆ ਮੈਂ। ਤੁਸੀਂ ਜੋ ਵੀ ਤੁਹਾਡੀ ਇੱਛਾ ਹੈ, ਛਿੱਪੀ ਸਤਾਰਾ ਵੀ ਲਾ ਸਕਦੇ ਹੋ। ਸਤਾਰੇ ਇਹਦੇ ਵਿੱਚ ਵੀ ਲੱਗ ਜਾਂਦੇ ਨੇ ਇੱਥੇ ਆਹ ਚੀਜ਼ਾਂ ਤੇ ਵਿਚਕਾਰ ਛੋਟੇ, ਉਹ ਤੁਹਾਡੀ ਇੱਛਾ ਹੈ ਜੇ ਤੁਹਾਨੂੰ ਲਾਉਣੇ ਨੇ। ਤੇ ਜੇ ਵੀਡੀਓ ਚੰਗੀ ਲੱਗੀ, ਉਹਨੂੰ ਸਬਸਕ੍ਰਾਈਬ ਕਰਨਾ, bell icon like, comment, share ਜ਼ਰੂਰ ਕਰਨਾ। Thank you, ਧੰਨਵਾਦ।